ਕਿ ਦੋ ਭੈਣਾਂ ਪੰਜਾਬ ਦੀ, ਮਤਲਬ ਕਿ ਆਪਾਂ ਕਹਿ ਸਕਦੇ ਸ਼ਾਨ, ਯਾਨੀ ਕਿ ਜਿਹੜਾ ਫੂਡ ਹੁੰਦਾ ਹੈ ਫੇਵਰੇਟ, ਜਿੱਥੇ ਕਿ ਪਹਿਚਾਣ ਹੁੰਦੀ ਹੈ ਪੰਜਾਬ ਦੀ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਉਹ ਬਣਾ ਰਹੀਆਂ ਨੇ।
ਅਸੀਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ।
ਪੂਰਾ ਰੈਸਟੋਰੈਂਟ ਹੀ ਬਣਾ ਕੇ ਰੱਖਤਾ ਹੈ। ਕੀ ਬਾਤ ਹੈ,
ਹਾਂਜੀ ਹਾਂਜੀ, ਜ਼ਿਆਦਾ ਸਾਗ ਤੇ ਮੱਕੀ ਦੀ ਰੋਟੀ ਜ਼ਿਆਦਾ ਬਣਾਉਂਦੇ।
ਬਹੁਤ ਡਿਮਾਂਡਿੰਗ ਹੈ। ਅੱਛਾ, ਦੋ ਭੈਣਾਂ ਦੀ ਜੋੜੀ ਨੇ ਕਮਾਲ ਮਚਾਇਆ ਹੋਇਆ ਹੈ।
ਹਾਂਜੀ ਬਿਲਕੁਲ। ਹਾਂਜੀ ਬਿਲਕੁਲ, ਪਰਮਾਤਮਾ ਦੀ ਕਿਰਪਾ ਹੈ, ਗੁਰੂ ਰਾਮਦਾਸ ਮਹਾਰਾਜ ਦੀ।
ਕੀ ਬਾਤ ਹੈ, ਕੀ ਬਾਤ। ਤਰੀਕੇ ਨਾਲ ਮਤਲਬ ਕਿ ਲੋਕਾਂ ਦਾ ਪਿਆਰ ਜਿਹੜਾ ਮਿਲ ਰਿਹਾ ਹੈ।
ਪਹਿਲੇ ਦਿਨ ਤੋਂ ਹੀ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਸਾਰਿਆਂ ਨੇ ਸਾਨੂੰ ਦੁਆਵਾਂ ਹੀ ਦਿੱਤੀਆਂ, ਕਹਿੰਦੇ ਬਸ ਬੈਠੇ ਰਹੋ ਹੁਣ, ਉੱਠਿਓ ਨਾ, ਕਹਿੰਦੇ ਬੱਲੇ ਬੱਲੇ ਕਰਾਤੀ ਪੰਜਾਬੀਆਂ ਦੀ।
ਸਪੈਸ਼ਲ ਕੀ ਕੀ ਪਾਉਂਦੇ ਹੋ ਕਿ ਲੋਕਾਂ ਨੂੰ ਇੰਨਾ ਟੇਸਟੀ ਲੱਗਦਾ ਕਿ ਸਪੈਸ਼ਲ ਲੋਕ ਇੰਨੀ ਦੂਰੋਂ ਦੂਰੋਂ ਆਉਂਦੇ?
ਜਿਵੇਂ ਪਿੰਡਾਂ ਵਿੱਚ ਖਾ ਤਿਆਰ ਕਰਦੇ ਆ ਜੀ ਖਾਣਾ ਪੁਰਾਣੇ ਰਵਾਇਤੀ ਤਰੀਕੇ ਨਾਲ, ਆਪਾਂ ਪਿੰਡ ਉਸ ਉਸ ਤਰ੍ਹਾਂ ਹੀ ਤਿਆਰ ਕਰਦੇ ਹਾਂ।
ਕਿੰਨਾ ਅੱਜ ਅਸੀਂ ਲੁਧਿਆਣਾ ਦੇ ਬੀਆਰਐਸ ਨਗਰ ਵਿਖੇ ਮੌਜੂਦ ਆ, ਜਿੱਥੇ ਕਿ ਪੰਜਾਬ ਦੀ ਸ਼ਾਨ ਮੰਨਿਆ ਜਾਂਦਾ, ਯਾਨੀ ਕਿ ਖਾਣਾ ਜਿਹੜਾ ਆ ਪੰਜਾਬ ਦੇ ਵਿੱਚ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਨੂੰ ਲੈ ਕੇ ਪੂਰੇ ਪੰਜਾਬ ਦੇ ਜਿਹੜੇ ਚਰਚੇ ਰਹਿੰਦੇ ਨੇ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜਿੱਥੇ ਕਿ ਦੋ ਭੈਣਾਂ ਪੰਜਾਬ ਦੀ, ਮਤਲਬ ਕਿ ਆਪਾਂ ਕਹਿ ਸਕਦੇ ਸ਼ਾਨ, ਯਾਨੀ ਕਿ ਜਿਹੜਾ ਫੂਡ ਹੁੰਦਾ ਹੈ ਫੇਵਰੇਟ, ਜਿੱਥੇ ਕਿ ਪਹਿਚਾਣ ਹੁੰਦੀ ਹੈ ਪੰਜਾਬ ਦੀ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਉਹ ਬਣਾ ਰਹੀਆਂ ਨੇ ਤੇ ਸਾਰੀ ਗੱਲਬਾਤ ਵੀ ਕਰਦੇ ਨੇ। ਕਿੰਨਾ ਟਾਈਮ ਹੋ ਗਿਆ ਦੋ ਭੈਣਾਂ ਨੇ ਜੋ ਕਿ ਬਣਾ ਰਹੀ ਹੈ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਇਹ ਦੱਸੋ, ਮੱਕੀ ਦੀ ਰੋਟੀ, ਸਰੋਂ ਦਾ ਸਾਗ ਖਵਾ ਰਹੇ ਹੋ, ਹਜੇ ਤਾਂ ਸੀਜ਼ਨ ਵੀ ਸਟਾਰਟ ਨਹੀਂ ਹੋਇਆ, ਤੇ ਲੋਕਾਂ ਨੂੰ ਖਵਾ ਕੇ ਕਿੱਦਾਂ ਦਾ ਲੱਗ ਰਿਹਾ?
ਹਾਂਜੀ ਹਾਂਜੀ, ਤਾਂ ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ।
ਕਿੰਨਾ ਟਾਈਮ ਹੋ ਗਿਆ ਮੈਮ?
ਅੱਜ ਸਾਨੂੰ ਤਿੰਨ ਤਰੀਕ ਨੂੰ ਸਟਾਰਟ ਕੀਤਾ ਸੀ ਜੀ, ਫਸਟ ਨਰਾਤੇ ਨੂੰ।
ਅੱਛਾ, ਕਿੱਦਾਂ ਦਾ ਰਿਸਪੌਂਸ ਆ ਰਿਹਾ?
ਹਾਂਜੀ, ਬਹੁਤ ਵਧੀਆ ਰਿਸਪੌਂਸ ਹੈ ਜੀ।
ਬਹੁਤ ਵਧੀਆ ਹੈ।
ਹਾਂਜੀ ਹਾਂਜੀ, ਅਸੀਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਕੜੀ ਚਾਵਲ, ਰਾਜਮਾ ਤੇ ਆਲੂ ਦਾ ਪਰੌਂਠਾ, ਲੱਛਾ ਪਰੌਂਠਾ।
ਕੀ ਕੀ ਬਣਾਉਂਦੇ ਹੋ? ਅੱਛਾ, ਮਤਲਬ ਪੂਰਾ ਰੈਸਟੋਰੈਂਟ ਹੀ ਬਣਾ ਕੇ ਰੱਖਤਾ ਹੈ।
ਹਾਂਜੀ
ਕੀ ਬਾਤ ਹੈ,
ਹਾਂਜੀ ਹਾਂਜੀ, ਜ਼ਿਆਦਾ ਸਾਗ ਤੇ ਮੱਕੀ ਦੀ ਰੋਟੀ ਜ਼ਿਆਦਾ ਬਣਾਉਂਦੇ।
ਬਹੁਤ ਡਿਮਾਂਡਿੰਗ ਹੈ। ਅੱਛਾ, ਸਾਗ ਮਤਲਬ ਕਿੰਨੇ ਟਾਈਮ ਦੇ ਵਿੱਚ ਤਿਆਰ ਕਰਦੇ ਹੋ?
ਹਾਂਜੀ ਬਿਲਕੁਲ।
ਕੁੱਕਰ ਦੇ ਵਿੱਚ ਬਣਾਉਂਦੇ ਹੋ ਜਾਂ ਫਿਰ ਚੁੱਲ੍ਹੇ ਦੇ ਵਿੱਚ ਬਣਾਉਂਦੇ
ਅਸੀਂ ਜੀ ਚੁੱਲ੍ਹੇ ਤੇ ਰੱਖ ਕੇ ਇਹਨੂੰ ਤੌੜੀ ਦੇ ਵਿੱਚ ਬਣਾਉਂਦੇ ਆ। ਸਵੇਰੇ ਮੈਂ ਤਿੰਨ ਵਜੇ ਰੱਖਦੀ ਹਾਂ ਜੀ, ਨੌ ਵਜੇ ਤੱਕ ਤਿਆਰ ਹੁੰਦਾ ਫਿਰ ਸਾਗ।
ਹੋ? ਹੂੰ, ਕੀ ਬਾਤ ਹੈ, ਫਿਰ ਦੋਵਾਂ ਭੈਣਾਂ ਦੀ ਜੋੜੀ ਨੇ ਕਮਾਲ ਮਚਾਇਆ ਹੋਇਆ ਹੈ।
ਹਾਂਜੀ ਹਾਂਜੀ ਬਿਲਕੁਲ, ਪਰਮਾਤਮਾ ਦੀ ਕਿਰਪਾ ਹੈ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ।
ਕੀ ਬਾਤ ਹੈ, ਕੀ ਬਾਤ। ਹਾਂ, ਤੇ ਸਭ ਤੋਂ ਵਧੀਆ ਤਾਂ ਇਹ ਲੱਗ- ਅ, ਦੱਸੋ ਕਿ ਜਦੋਂ ਮਤਲਬ ਦੋਨੇ ਭੈਣਾਂ ਦੇ ਦਿਮਾਗ ਦੇ ਵਿੱਚ ਕਿੱਦਾਂ ਆਇਆ ਕਿ ਇਦਾਂ ਦਾ ਕੁਝ ਸੈਟਅਪ ਕਰਨਾ ਹੈ?
ਬਸ ਘਰੇ ਬੈਠੇ ਸੀ ਜੀ ਫਰੀ, ਕੋਈ ਕੰਮ ਤਾਂ ਹੈ ਨਹੀਂ ਸੀਗਾ, ਕੀ ਕਰੀਏ ਕੰਮ।
ਹੂੰ ਹੂੰ
ਮਤਲਬ ਮੈਨੂੰ ਸ਼ੌਂਕ ਹੈ ਵੀ ਮੈਂ ਕੁਝ ਕਰਾਂ।
ਹੂੰ
ਫਿਰ ਮੈਂ ਸੋਚਿਆ ਵੀ ਮੈਂ ਕੀ ਕਰ ਸਕਦੀ, ਮੈਂ ਤਾਂ ਹਾਊਸ ਵਾਈਫ ਆ, ਮੈਨੂੰ ਖਾਣਾ ਹੀ ਵਧੀਆ ਬਣਾਉਣਾ ਆਉਂਦਾ, ਕਿਉਂਕਿ ਮੇਰੇ ਖਾਣਾ ਮੇਰੇ ਬੱਚਿਆਂ ਨੂੰ, ਕੋਈ ਵੀ ਰਿਲੇਟਿਵ ਬੰਦਾ ਕੋਈ ਵੀ ਖਾਂਦਾ ਹੈ ਤਾਂ ਸਾਰਿਆਂ ਨੂੰ ਪਸੰਦ ਆਉਂਦਾ।
ਹਾਂ ਹਾਂ, ਅੱਛਾ,
ਮੈਨੂੰ ਖਾਣੇ ਬਣਾਉਣ ਦਾ ਸ਼ੌਂਕ ਹੈ। ਫਿਰ ਮੈਂ ਸੋਚਿਆ ਆਪਣੇ ਖਾਣੇ ਦੇ ਸ਼ੁਰੂ ਕਰ ਲੈਂਦੇ ਕੰਮ।
ਕੀ ਬਾਤ ਹੈ। ਮੱਕੀ ਦੀ ਰੋਟੀ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਨਾਲ ਬਣਾ ਰਹੇ, ਕਿਤੇ ਨਾ ਕਿਤੇ ਮੱਕੀ ਦੀ ਰੋਟੀ ਜਿਹੜਾ ਹਰ ਕੋਈ ਨਹੀਂ ਬਣਾ ਪਾਉਂਦਾ।
ਹਾਂਜੀ।
ਇਹ ਮਤਲਬ ਇੰਨੇ ਐਕਸਪਰਟ ਪਹਿਲਾਂ ਤੋਂ ਹੀ ਸੀਗੇ, ਹੁਣ ਹੋ ਗਏ ਹੋ?
ਨਹੀਂ ਜੀ, ਪਹਿਲਾਂ ਤੋਂ ਹੀ ਆਪਾਂ ਪਿੰਡਾਂ ਵਾਲੇ ਹੀ ਰਹਿਣ ਵਾਲੇ ਆ ਜੀ, ਪਿੰਡਾਂ ਦੇ ਹੀ ਕੰਮ ਕਰਦੇ, ਪੂਰੇ ਪਿੰਡਾਂ ਵਿੱਚ ਚੁੱਲ੍ਹਿਆਂ ਤੇ ਕੰਮ ਕਰਦੇ, ਰੋਟੀਆਂ ਬਣਾਉਂਦੇ।
ਹਾਂ, ਕੀ ਬਾਤ ਹੈ।
ਹਾਂਜੀ ਹਾਂਜੀ, ਮੈਂ ਵੱਡੇ ਆ।
ਤੁਸੀਂ ਵੱਡੇ ਹੋ? ਕੀ ਬਾਤ ਹੈ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਇਹ ਦੱਸੋ, ਦਿਨ ਦੀਆਂ ਕਿੰਨੀਆਂ ਚਪਾਤੀਆਂ ਜਿਹੜੀਆਂ ਰੋਟੀਆਂ ਨੇ, ਮੱਕੀਆਂ ਦੀ ਰੋਟੀਆਂ ਤੇ ਨਾਰਮਲ ਰੋਟੀਆਂ ਜਿਹੜੀਆਂ ਬਣਾ ਲੈਂਦੇ ਹੋ?
ਦੋ ਸੌ ਤੋਂ ਪਲੱਸ ਲੱਗ ਜਾਂਦੀਆਂ ਨੇ ਜੀ।
ਕੀ ਬਾਤ ਹੈ।
ਹਾਂਜੀ, ਪਰੌਂਠੇ ਵਗੈਰਾ ਵੀਹ ਪੱਚੀ ਪਰੌਂਠੇ ਲੱਗ ਜਾਂਦੇ ਆ।
ਅੱਛਾ, ਹਾਂ, ਤੇ ਇਹ ਕਿਸ ਤਰੀਕੇ ਨਾਲ ਮਤਲਬ ਕਿ ਲੋਕਾਂ ਦਾ ਪਿਆਰ ਜਿਹੜਾ ਮਿਲ ਰਿਹਾ ਹੈ?
ਹਾਂਜੀ। ਪਹਿਲੇ ਦਿਨ ਤੋਂ ਹੀ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਸਾਰਿਆਂ ਨੇ ਸਾਨੂੰ ਦੁਆਵਾਂ ਹੀ ਦਿੱਤੀਆਂ, ਕਹਿੰਦੇ ਬਸ ਬੈਠੇ ਰਹੋ ਹੁਣ, ਉੱਠਿਓ ਨਾ, ਕਹਿੰਦੇ ਬੱਲੇ ਬੱਲੇ ਕਰਾਤੀ ਪੰਜਾਬੀਆਂ ਦੀ।
ਹਾਂ, ਕਿਤੇ ਨਾ ਕਿਤੇ ਇਹ ਜਿਹੜਾ ਸਾਗ ਹੈ, ਮੱਕੀ ਦੀ ਰੋਟੀ ਹੈ, ਮਤਲਬ ਕਿ ਹਰ ਕੋਈ ਨਹੀਂ ਬਣਾ ਪਾਉਂਦਾ।
ਹਾਂਜੀ। ਹਾਂਜੀ।
ਔਖਾ ਨਹੀਂ ਲੱਗਿਆ ਸੀ ਜਦੋਂ ਇਸ ਟਾਈਮ ਬਣਾਉਣਾ?
ਨਹੀਂ ਨਹੀਂ, ਅਸੀਂ ਪਿੰਡਾਂ 'ਚ ਹੀ ਰਹਿ ਕੇ ਆਏ ਹਾਂ ਜੀ, ਪਿੰਡਾਂ ਦੇ ਹੀ ਹਾਂ ਅਸੀਂ, ਸਾਨੂੰ ਸ਼ੁਰੂ ਤੋਂ ਹੀ ਸਾਰੇ ਕੰਮ ਆਉਂਦੇ ਨੇ।
ਹੂੰ।
ਰੋਟੀ ਤੋਂ ਬਿਨਾਂ ਵੀ ਅਸੀਂ ਮੰਜੇ, ਪੱਖੀਆਂ, ਪੀੜ੍ਹੀਆਂ ਸਾਰੇ ਟੋਟਲ ਕੰਮ ਜਾਣਦੇ ਹਾਂ।
ਅੱਛਾ ਇੱਕ ਜੀ, ਇੱਕ ਸਵਾਲ ਹੋਰ, ਅਹ ਜਿਵੇਂ ਨਾ ਹਾਊਸ ਵਾਈਫ ਹੈ, ਹਾਊਸ ਵਾਈਫ ਨਾ ਹਮੇਸ਼ਾ ਘਰੋਂ ਬਾਹਰ ਨਿਕਲਣ ਦੇ ਵਿੱਚ ਨਾ ਬਹੁਤ ਜ਼ਿਆਦਾ ਸ਼ਰਮਾਉਂਦੇ ਨੇ ਕਿ ਨਹੀਂ, ਪਰ ਤੁਸੀਂ ਇੱਕ ਰੋਡ ਦੇ ਕਿਨਾਰੇ ਆ ਸਟੋਲ ਲਾਇਆ ਹੋਇਆ, ਤੁਸੀਂ ਮਤਲਬ ਕਿ ਆਪਣੀ ਮਿਹਨਤ ਕਰਕੇ ਕਰ ਰਹੇ ਹੋ, ਕੁਛ ਸ਼ਰਮ ਵਗੈਰਾ ਆਈ ਸੀ ਪਹਿਲਾਂ ਪਹਿਲਾਂ?
ਨਾ ਜੀ ਨਾ, ਸ਼ਰਮ ਕੋਈ ਨਹੀਂ। ਅਸੀਂ ਅਠਾਨਵੇਂ 'ਚ ਲੁਧਿਆਣੇ ਆਏ ਸੀ। ਪਹਿਲਾਂ ਅਸੀਂ ਬੜੈਚਾ ਪਿੰਡ ਰਹਿੰਦੇ ਸੀਗੇ, ਅਮਲੋਹ ਕੋਲ ਸਾਡਾ ਪਿੰਡ ਹੈ।
ਹੂੰ ਹੂੰ
ਅਠਾਨਵੇਂ 'ਚ ਅਸੀਂ ਦੋਨੋਂ ਭੈਣਾਂ ਗੈਸ ਏਜੰਸੀ 'ਚ ਜੌਬ ਕਰਦੇ ਸੀਗੇ।
ਹਾਂ
ਬਹੁਤ ਸਾਲ ਅਸੀਂ ਉੱਥੇ ਵੀ ਜੌਬ ਕੀਤੀ ਆ, ਕਿਉਂਕਿ ਕੰਮ ਕੀਤਾ ਹੋਇਆ ਪਹਿਲਾਂ, ਫਿਰ ਸ਼ਰਮ ਵਾਲੀ ਤਾਂ ਕੋਈ ਗੱਲ ਨਹੀਂ ਸੀਗੀ।
ਹਾਂ ਹਾਂ
ਆਪਣੇ ਪੰਜਾਬੀ ਲੋਕਾਂ 'ਚ ਇਹੀ ਸਭ ਤੋਂ ਵੱਡੀ ਪ੍ਰੋਬਲਮ ਆ ਵੀ ਅਸੀਂ ਸ਼ਰਮ ਬਹੁਤ ਮੰਨਦੇ ਆ।
ਹਾਂ, ਡੈਫੀਨਿਟਲੀ।
ਕੋਈ ਵੀ ਕੰਮ ਛੋਟਾ ਨਹੀਂ ਹੁੰਦਾ। ਹਾਂਜੀ ਹਾਂਜੀ।
ਤੇ ਜਦੋਂ ਤੁਸੀਂ ਦੋਨੇ ਭੈਣਾਂ ਇਕੱਠੀਆਂ ਬੰਨੀ ਹੋ, ਕੀ ਤੁਹਾਨੂੰ ਕੋਈ ਟੈਗ ਦਿੱਤਾ ਗਿਆ ਹਜੇ ਤੱਕ?
ਮੈਨੂੰ ਤਾਂ ਇਹਨਾਂ ਦੀ ਬੇਟੀ ਵੀ ਕਹਿੰਦੇ ਆ ਜੀ।
ਅੱਛਾ, ਇਹਨਾਂ ਦੀ ਬੇਟੀ ਕਹਿੰਦੇ ਹੈ।
ਕਹਿ ਦਿੰਦੇ ਆ ਤੁਹਾਡੇ ਮਦਰ ਨੇ, ਤੁਹਾਡੇ ਬ੍ਰਦਰ ਨੇ, ਤੁਸੀਂ ਇਹਨਾਂ ਦੇ ਬੇਟੀ ਹੋ, ਪਰ ਹੈਗੇ ਅਸੀਂ ਰੀਅਲ ਸਿਸਟਰ ਆ ਦੋਨੋਂ।
ਅੱਛਾ ਅੱਛਾ, Real sister.
ਹਾਂਜੀ। ਮੈਂ ਤਾਂ
ਫਿਰ ਦੋਨੇ ਮਤਲਬ ਕਿਸ ਤਰੀਕੇ ਨਾਲ ਮਿਲੇ? ਮਤਲਬ ਦੋਨਾਂ ਦਾ ਵਿਆਹ ਇਕੱਠੇ ਇੱਕ ਥਾਂ ਤੇ ਹੋਇਆ ਕਿ ਅੱਡ ਅੱਡ ਹੋਇਆ?
ਨਹੀਂ, ਵਿਆਹ ਸਾਡਾ ਅਲੱਗ-ਅਲੱਗ ਹੋਇਆ ਜੀ, ਪਰ ਹੋਇਆ ਇੱਕੋ ਦਿਨ ਸੀਗਾ।
ਅੱਛਾ।
ਹਾਂਜੀ, ਮੈਂ ਵੀ ਨੇੜੇ ਹੀ ਰਹਿੰਦੀ ਹਾਂ ਇੱਥੇ ਪੱਖੋਵਾਲ ਰੋਡ ਤੇ ਦਾਦ ਪਿੰਡ, ਤੇ ਇਹ ਸੁਨੇਤ ਪਿੰਡ ਰਹਿੰਦੇ ਨੇ।
ਹਾਂ, ਫਿਰ ਇਹ ਤਾਂ ਜਿਵੇਂ ਸਾਗ ਤਿਆਰ ਕਰਦੇ, ਤੁਸੀਂ ਕੀ ਤਿਆਰ ਕਰਦੇ ਹੋ?
ਮੈਂ ਤਾਂ ਜੀ ਹਲੇ ਆ ਕੇ ਇੱਥੇ ਹੀ ਹੈਲਪ ਕਰਦੀ ਹਾਂ, ਕਿਉਂਕਿ ਘਰੇ ਫਿਰ ਮੇਰੇ ਕੋਲ ਡੌਗੀ ਵੀ ਰੱਖੇ ਹੋਏ ਨੇ, ਘਰ ਦੇ ਕੰਮ ਵੀ ਹੁੰਦੇ ਆ।
ਅੱਛਾ, ਕਿੰਨੇ ਡੌਗੀਜ਼ ਨੇ ਜਿਹੜੇ ਤੁਸੀਂ ਰੱਖੇ ਹੋਏ ਨੇ?
ਹਾਂਜੀ। ਖਾਣਾ ਦੋ ਡੌਗੀਜ਼ ਨੇ ਜੀ, ਗੋਲਡਨ ਰਿਟਰੀਵਰ।
ਜੀ, ਤਾਂ ਕਰਕੇ ਫਿਰ ਇੱਥੇ ਜਦੋਂ ਤੁਸੀਂ ਆਉਂਦੇ ਹੋ, ਕਿੰਨੇ ਵਜੇ ਇੱਥੇ ਪਹੁੰਚਦੇ ਹੋ?
ਹਾਂਜੀ। ਅਸੀਂ ਬਾਰਾਂ ਸਾਢੇ ਗਿਆਰਾਂ ਪਹੁੰਚ ਜਾਂਦੇ ਹਾਂ, ਅੱਧਾ ਘੰਟਾ ਸਾਨੂੰ ਸਾਰੀ ਸੈਟਿੰਗ ਕਰਨ ਨੂੰ ਲੱਗ ਜਾਂਦਾ ਜੀ।
ਹਾਂ,
ਅਸੀਂ ਸਾਢੇ ਤਿੰਨ ਚਾਰ ਵਜੇ ਤੱਕ ਹੁੰਦੇ ਹਾਂ ਇੱਥੇ।
ਕਿਆ ਬਾਤ ਹੈ।
ਹਾਂਜੀ।
ਅੱਛਾ, ਪਹਿਲੇ ਤਾਂ ਇਹ ਦੱਸੋ, ਜਦੋਂ ਮ- ਸਾਗ ਦੀ ਉਹ ਆਉਂਦੀ, ਲੋਕੀ ਕਿੰਨੀ ਦੂਰੋਂ ਦੂਰੋਂ ਆ ਰਹੇ ਨੇ ਤੁਹਾਡਾ ਸਾਗ ਤੇ ਮੱਕੀ ਦੀ ਰੋਟੀ?
ਬਹੁਤ ਜੀ ਬਹੁਤ। ਮੇਰਠ ਤੱਕ ਦੇ ਵੀ ਸਾਡੇ ਕੋਲੇ ਕੱਲ੍ਹ ਇੱਕ ਕਸਟਮਰ ਆਏ ਸੀ, ਕਹਿੰਦੇ ਜੋ ਇਹ ਚੀਜ਼ ਆਪ ਬਣਾ ਰਹੇ ਹੋ ਨਾ ਜੀ, ਇਹ ਸਬਜ਼ੀ ਕਹੀਂ ਨਹੀਂ ਮਿਲਤੀ।
ਹਾਂ
ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇਹ ਪੰਜਾਬ ਦਾ ਸਾਗ ਹੈ ਜੀ, ਇਹਨੂੰ ਸਾਗ ਕਹਿੰਦੇ ਨੇ।
ਹਾਂ
ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਸਾਡੇ ਪੰਜਾਬ 'ਚ ਬਹੁਤ ਮਸ਼ਹੂਰ ਆ।
ਹਾਂ ਹਾਂ।
ਤੇ ਉਹ ਕਹਿੰਦੇ ਵੀ ਬਹੁਤ ਮੈਨੂੰ ਟੇਸਟੀ ਲੱਗਿਆ ਤੁਹਾਡਾ ਖਾਣਾ, ਵੀ ਮੈਂ ਇਹ ਚੀਜ਼ ਕਿਤੇ ਵੀ ਨਹੀਂ ਖਾਧੀ ਅੱਜ ਤੱਕ।
ਹੂੰ ਹੂੰ।
ਹਾਂਜੀ, ਵਧੀਆ ਰਿਸਪੌਂਸ ਮਿਲਦਾ।
ਇਸ ਤਰੀਕੇ ਇਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ, ਮਤਲਬ ਹੁਣ ਲੱਗ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੋਨੇ ਭੈਣਾਂ ਛਾ ਜਾਣਗੀਆਂ।
ਹਾਂਜੀ, ਛਾਈ ਪਏ ਆ ਜੀ, ਛਾਏ ਪਏ ਆ ਜੀ।
ਛਾਏ ਪਏ ਆ। ਕੀ ਕਹਿ ਰਹੇ ਹੋ?
ਗਏ ਤੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਜੀ, ਉਹਨਾਂ ਨੂੰ ਪਤਾ ਵੀ ਕੌਣ ਕਿਸਾ ਹੋਊਗਾ, ਹੁਣ ਕੀ ਹੋਊਗਾ ਉਹਨਾਂ ਦੀ।
ਲੱਗ ਰਿਹਾ ਕਿ ਆਉਣ
ਹਾਂਜੀ, ਪਰਮਾਤਮਾ ਮਹਾਰਾਜ ਦੇ ਹੱਥ ਹੈ ਸਿਰ ਤੇ।
ਲੱਗ ਰਿਹਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਆਪਣਾ ਇੱਕ ਢਾਬਾ ਹੋਊਗਾ?
ਬਿਲਕੁਲ ਜੀ, ਸਾਡਾ ਸੁਪਨਾ ਤਾਂ ਇਹੀ ਹੈ ਵੀ ਆਪਣਾ ਇੱਕ ਢਾਬਾ ਵਧੀਆ ਬਣਾਈਏ ਅਸੀਂ ਤੇ ਆਪਣਾ ਅੱਗੇ ਬਿਜ਼ਨਸ ਚਲਾਈਏ ਅਸੀਂ।
ਹਾਂ, ਉਹ ਵੀਰੇ ਨੂੰ ਰੋਟੀ। ਕਿਆ ਬਾਤ ਹੈ।
ਸਾਰੇ ਸੇਵਾ ਕਰੀਏ, ਸਾਰਿਆਂ ਨੂੰ ਵਧੀਆ ਖਾਣਾ ਹੱਥ ਦਾ ਖਿਲਾਈਏ ਬਣਾ ਕੇ, ਸ਼ੁੱਧ ਖਾਣਾ, ਸਾਫ ਸੁਥਰਾ ਖਾਣਾ ਬਣਾ ਕੇ ਖਿਲਾਈਏ ਸਾਰਿਆਂ ਨੂੰ।
ਹਾਂ, ਅੱਛਾ, ਤੇ ਸਾਗ ਤਿਆਰ ਕਰਦੇ ਹੋ, ਸਪੈਸ਼ਲ ਕੀ ਕੀ ਪਾਉਂਦੇ ਹੋ ਕਿ ਲੋਕਾਂ ਨੂੰ ਇੰਨਾ ਟੇਸਟੀ ਲੱਗਦਾ ਕਿ ਸਪੈਸ਼ਲ ਲੋਕ ਇੰਨੀ ਦੂਰੋਂ ਦੂਰੋਂ ਆਉਂਦੇ?
ਜਿਵੇਂ ਪਿੰਡਾਂ ਵਿੱਚ ਖਾ ਤਿਆਰ ਕਰਦੇ ਆ ਜੀ ਖਾਣਾ ਪੁਰਾਣੇ ਰਵਾਇਤੀ ਤਰੀਕੇ ਨਾਲ, ਆਪਾਂ ਪੇਂਡੂ ਸਭ ਉਸ ਤਰ੍ਹਾਂ ਹੀ ਖਾ- ਤਿਆਰ ਤਿਆਰ ਕਰਦੇ ਹਾਂ।
ਕਿੰਨਾ ਟਾਈਮ ਲੱਗਦਾ ਸਾਗ ਨੂੰ ਤਿਆਰ ਕਰਨ ਦੇ ਵਿੱਚ?
ਸਵੇਰੇ ਤਿੰਨ ਵਜੇ ਤੋਂ ਲੈ ਕੇ ਸ- ਸਵੇਰੇ ਤਿੰਨ ਵਜੇ ਮੈਂ ਰੱਖਦੀ ਹਾਂ ਜੀ ਸਾਗ ਬਣਨਾ, ਨੌ ਵਜੇ ਬਣਦਾ ਫਿਰ।
ਹਾਂ, ਸਵੇਰੇ ਤੜਕੇ ਤਿੰਨ ਵਜੇ ਉੱਠਦੇ ਹੋ, ਛੇ ਘੰਟੇ ਤੱਕ ਬਣਾਉਂਦੇ ਹੋ?
ਛੇ ਘੰਟੇ ਲੱਗ ਜਾਂਦੇ ਆ ਜੀ। ਹਾਂ, ਸਾਗ ਬਣ ਜਾ। ਹਾਂਜੀ, ਇੰਨਾ ਟਾਈਮ ਲੱਗਦਾ ਸਾਗ ਬਣਨ ਨੂੰ ਤਾਂ ਜੀ।
ਕਿ
ਕੁੱਕਰਾਂ ਵਿੱਚ ਸੀਟੀਆਂ ਮਰਾ ਕੇ ਤਾਂ ਜੀ ਉਹ ਟੇਸਟ ਨਹੀਂ ਬਣਦਾ।
ਬਿਲਕੁਲ ਬਿਲਕੁਲ, ਚੁੱਲ੍ਹੇ ਦੇ ਵਿੱਚ ਮਤਲਬ ਕਿ ਅ, ਅ, ਵਧੀਆ ਤਰੀਕੇ ਨਾਲ ਬਣਾਉਂਦੇ ਹੋ।
ਹਾਂਜੀ ਹਾਂਜੀ, ਮਿਹਨਤ ਕਰਨੀ ਪੈਂਦੀ ਹੈ ਜੀ, ਤਾਂ ਹੀ ਟੇਸਟ ਆਉਂਦਾ।
ਹਾਂ ਹਾਂ ਬਿਲਕੁਲ। ਤੇ ਜਦੋਂ ਸਾਗ ਬਣਾਉਂਦੇ ਹੋ ਹੈ, ਇੱਕ ਵਾਰੀ ਜਦੋਂ ਆਪਾਂ ਸਟਾਰਟਅਪ ਕਰਤਾ ਹੈ, ਸਭ ਤੋਂ ਪਹਿਲਾਂ ਜਦੋਂ ਸਾਗ ਬਣਾਇਆ ਸੀਗਾ ਵੀ ਹਾਂ ਆਪਾਂ ਸੈਟਅਪ ਖੋਲ੍ਹਣਾ ਹੈ, ਉਦੋਂ ਮਨ ਦੇ ਵਿੱਚ ਕੋਈ ਡਰ ਸੀਗਾ?
ਹਾਂਜੀ। ਨਾ ਜੀ, ਕੋਈ ਡਰ ਨਹੀਂ ਸੀਗਾ। ਖਾਣੇ ਦਾ ਸ਼ੌਂਕ ਹੀ ਹੈ ਮੈਨੂੰ, ਖਾਣੇ ਵਧੀਆ ਬਣਾਉਣ ਦਾ, ਬਸ ਮੈਨੂੰ ਇਹ ਸ਼ੌਂਕ ਹੈ, ਮੈਨੂੰ ਵਧੀਆ ਲੱਗਦਾ। ਕੋਈ ਵੀ ਖਾਣਾ ਬਣਾਉਣੀ ਮੈਨੂੰ ਵਧੀਆ ਲੱਗਦਾ।
ਕਿਆ ਬਾਤ,
ਮੈਂ ਜਦੋਂ ਤਿੰਨ ਵਜੇ ਉੱਠ ਕੇ ਸਾਗ ਰੱਖਦੀ ਹਾਂ, ਫਿਰ ਮੈਂ ਨਾਲ ਗੁਰਬਾਣੀ ਚੱਲਦੀ ਰਹਿੰਦੀ ਆ। ਗੁਰਬਾਣੀ ਦਾ ਵੀ ਇਹ ਅਸਰ ਹੈ ਜੀ, ਆਪਾਂ ਜੀ ਕਹੀਏ।
ਆਸ਼ੀਰਵਾਦ ਮਿਲ ਜਾਂਦਾ।
ਹਾਂਜੀ ਬਿਲਕੁਲ, ਗੁਰਬਾਣੀ ਚੱਲਦੀ ਰਹਿੰਦੀ ਆ, ਆਪਾਂ ਵੀ ਨਾਲ ਗੁਰਬਾਣੀ ਪੜ੍ਹਦੇ ਰਹਿੰਦੇ ਆ, ਖਾਣਾ ਬਣਾਉਂਦੇ ਰਹਿੰਦੇ ਹਾਂ।
ਹਾਂ ਹਾਂ, ਖਾਣੇ ਬਣਾਉਂਦੇ ਰਹਿੰਦੇ ਹੋ।
ਫਿਰ ਅਰਦਾਸ ਵੀ ਕਰੀਦੀ ਆ ਵੀ ਜੋ ਜੀ ਆਵੇ ਰਾਜੀ ਖੁਸ਼ੀ ਜਾਵੇ, ਤੰਦਰੁਸਤ ਰਹੇ ਜੀ ਜਿਹੜਾ ਖਾਵੇ।
ਕਿੰਨਾ ਸਾਗ ਜਿਹੜਾ ਬਣਾ ਕੇ ਲੈ ਕੇ ਆਉਂਦੇ ਹੋ ਤੇ ਕਿੰਨੀ ਜਲਦੀ ਜਿਹੜਾ ਮੁੱਕ ਜਾਂਦਾ ਹੈ?
ਦਸ ਕਿੱਲੋ ਬਣਾਉਂਦੇ ਆ ਜੀ ਹੁਣ, ਰੋਜ਼ ਵੱਧ ਹੀ ਰਹੀ ਹੈ ਜੀ ਕੁਆਂਟੀਟੀ ਫਿਰ।
ਹਾਂ,
ਹੁਣ ਅੱਗੇ ਪਰਮਾਤਮਾ ਜਾਣਦਾ ਜੀ ਕਿੰਨਾ ਬਣਾਵਾਂਗੇ।
ਕੁਆਂਟੀਟੀ ਵੱਧ ਰਹੀ ਹੈ। ਕਿਆ ਬਾਤ ਹੈ, ਜਿਸ ਤਰੀਕੇ ਨਾਲ ਲੋਕਾਂ ਦਾ ਰਿਸਪੌਂਸ ਵੇਖਣ ਨੂੰ ਮਿਲ ਰਿਹਾ, ਲੱਗ ਰਿਹਾ ਕਿ ਤੁਹਾਡਾ ਰੈਸਟੋਰੈਂਟ ਨੇੜੇ ਹੀ ਆ ਵੀ ਰੱਬ ਜਲਦੀ ਖੁਲਵਾ ਦੂਗਾ।
ਹਾਂਜੀ, ਧੰਨਵਾਦ ਜੀ ਪਰਮਾਤਮਾ।
ਤੁਹਾਡੀਆਂ ਦੁਆਵਾਂ ਨੇ।
ਤੁਹਾਡੀਆਂ ਦੁਆਵਾਂ ਨੇ ਜੀ, thank you.
ਹਾਂਜੀ, ਤੇ
ਗੁਰੂ ਮਹਾਰਾਜ ਸਭ ਦੇ ਸੁਪਨੇ ਪੂਰੇ ਕਰਨ।
ਬਿਲਕੁਲ ਬਿਲਕੁਲ। ਤੇ ਇਹ ਦੱਸੋ ਜਿਵੇਂ ਕਿ ਤੁਸੀਂ ਨਾ ਮਤਲਬ ਕਿ ਇਹ ਜਦੋਂ ਸਾਗ ਬਣਾਉਂਦੇ ਹੋ, ਮਤਲਬ ਹਾਂਡੀ ਦੇ ਵਿੱਚ ਬਣਾਉਂਦੇ ਹੋ ਜਦੋਂ ਵੀ ਘੋਟਦੇ ਹੋ?
ਇਹ ਅਸੀਂ ਪੀੜ੍ਹੀਆਂ ਵੀ ਆਪ ਬਣਾਈ, ਇਹ ਪੀੜ੍ਹੀਆਂ ਇਹ ਹੱਥਾਂ ਨਾਲ ਬਣਾਉਂਦੇ ਹਾਂ ਅਸੀਂ, ਪਿੰਡਾਂ ਵਿੱਚ ਸਾਰਾ ਕੰਮ ਕਰਦੇ ਸਿੱਖੇ ਹੋਏ ਆ। ਦੇਖੋ ਇਹ ਡਿਜ਼ਾਈਨ ਬਿਲਕੁਲ ਆਪ ਬਣਾਉਂਦੇ ਹਾਂ ਅਸੀਂ, ਆ ਮੰਜੇ ਪੀੜ੍ਹੀਆਂ ਵੀ ਹੱਥਾਂ ਨਾਲ।
ਅੱਛਾ, ਇਹ ਵੀ ਤੁਸੀਂ ਆਪ ਬਣਾ ਕੇ ਲੈ ਕੇ ਆਏ? ਮਤਲਬ ਕਿਸੇ ਮਤਲਬ ਕਿਸੇ ਕੰਮ 'ਚ ਪਿੱਛੇ ਨਹੀਂ ਜਾਣਾ।
ਨਾ ਜੀ, ਸਾਡੇ ਮੰਮਾ ਨੇ ਸਾਨੂੰ ਸਾਰੇ ਕੰਮ ਸਿਖਾਏ ਹੋਏ ਆ ਟੋਟਲੀ, ਕੋਈ ਸਿਲਾਈ ਕਢਾਈ ਬੁਣਾਈ ਕੋਈ ਕੰਮ ਕਰਾ ਲਓ।
ਕਿਆ ਬਾਤ ਹੈ। ਅੱਜ
ਮੈਂ ਗ੍ਰੈਜੂਏਸ਼ਨ ਵੀ ਕੀਤੀ ਹੋਈ ਆ, ਪੜ੍ਹੀ ਲਿਖੀ ਆ ਮੈਂ।
ਅੱਜ ਅੱਛਾ, ਕਿੰਨੇ ਕੀ, ਕੀ ਕੁਆਲੀਫਿਕੇਸ਼ਨ ਕੀ ਹੈ?
ਹਾਂਜੀ, ਹਸ ਗ੍ਰੈਜੂਏਸ਼ਨ ਹੈ ਮੈਂ, ਹਸਬੈਂਡ ਮੇਰੇ ਪੰਜਾਬ ਪੁਲਿਸ ਵਿੱਚ ਨਹੀਂ।
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਪੰਜਾਬ ਪੁਲਿਸ ਦੀ ਜਿਹੜੇ ਵਾਈਫ ਆ, ਉਹ ਇੱਕ ਰੋਡ ਦੇ ਕਿਨਾਰੇ ਮਤਲਬ ਆਪਣਾ ਸ਼ੌਕ ਪੂਰਾ ਕਰਨ ਲਈ ਤੁਸੀਂ ਦੇਖ ਸਕਦੇ ਹੋ ਕਿ
ਹਾਂਜੀ ਹਾਂਜੀ ਹਾਂਜੀ, ਮੈਨੂੰ ਕੋਈ ਸ਼ਰਮ ਨਹੀਂ ਹੈਗੀ, ਮੈਨੂੰ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਮੈਨੂੰ।
ਹਸਬੰਡ ਨੇ ਨਹੀਂ ਕਿਹਾ ਯਾਰ ਮੈਂ ਪੁਲਿਸ ਮੁਲਾਜ਼ਮ ਆ, ਤੂੰ ਕਿੱਥੇ ਜਾ ਰਹੀ ਹੈ?
ਨਹੀਂ ਜੀ, ਨਹੀਂ ਨਹੀਂ ਨਹੀਂ, ਸਪੋਰਟ ਕਰਦੇ ਆ ਸਾਨੂੰ, ਕੋਈ ਨਹੀਂ।
ਉਹਨਾਂ ਨੇ ਪੂਰੀ ਸਪੋਰਟ। ਕਿਆ ਬਾਤ ਹੈ। ਉਹ ਆਪ ਆਏ ਆ ਕਦੇ ਤੁਹਾਡੇ ਕੋਲ ਖਾਣ ਲਈ?
ਹਾਂ, ਆ ਜਾਂਦੀ ਹੈ ਜੀ।
ਆਪਣੇ ਉਹ ਨਾਲ ਫਰੈਂਡਸ ਨੂੰ ਲੈ ਕੇ ਆਏ ਨੇ?
ਫਰੈਂਡਸ ਆ, ਸਾਰਾ ਕਲੋਨੀ ਫਰੈਂਡਸ ਦੀ ਹੋਈ ਹੈ ਜੀ, ਪੁਲਿਸ ਕਲੋਨੀ ਹੋਈ ਕੋ ਬੈਠੇ ਅਸੀਂ ਪੁਲਿਸ ਕਲੋਨੀ 'ਚ।
ਅੱਛਾ, ਕੀ ਕਮੈਂਟ ਕੀ ਮਿਲਦੇ ਨੇ? ਵਧੀਆ ਕਮੈਂਟ ਮਿਲਦੇ ਨੇ?
ਪਰਮਾਤਮਾ ਦੀ ਕਿਰਪਾ ਨਾਲ ਹੀ ਵਧੀਆ ਨੇ ਸਾਰੇ, ਪੋਜ਼ਿਟਿਵ ਨੇ ਜੀ ਸਾਰੇ ਕਮੈਂਟ।
ਪੋਜ਼ਿਟਿਵ ਨੇ।
ਹਾਂਜੀ, ਬਹੁਤ।
ਅੱਛਾ, ਤੁਸੀਂ ਇਹ ਸੋਚਿਆ ਸੀ ਕਿ ਕਦੇ ਇਸ ਤਰੀਕੇ ਨਾਲ ਮਤਲਬ ਕਿ ਰੋਡ ਦੇ ਕਿਨਾਰੇ ਇੱਕ ਸਟਾਲ ਜ਼ਰੂਰ?
ਸੋਚਦੀ ਤਾਂ ਜੀ ਮੈਂ ਤਿੰਨ ਚਾਰ ਸਾਲਾਂ ਤੋਂ ਆ ਵੀ ਅੱਜ ਕਰਾਂਗੇ, ਕੱਲ ਕਰਾਂਗੇ, ਪਰਸੋਂ ਕਰਾਂਗੇ, ਫਿਰ ਥੋੜੇ ਜਿਹਾ ਬਸ ਮੇਰੀ ਸਿਹਤ ਨਹੀਂ ਠੀਕ ਸੀਗੀ, ਪਰ ਹੁਣ ਸਿਹਤ ਨਾ ਠੀਕ ਹੋਣ ਦੇ ਬਾਵਜੂਦ ਵੀ ਕਰ ਹੀ ਲਿਆ।
ਹਾਂ ਹਾਂ, ਅੱਛਾ, ਹੁਣ ਲੱਗਦਾ ਵੀ ਇਹ ਏਦਾਂ।
ਇਹ ਬਰਨ ਵੀ ਹੋ ਗਿਆ ਸੀਗਾ, ਪਰ ਫਿਰ ਮੈਂ ਵੀ ਲੱਗੀ, ਮੈਂ ਛੁੱਟੀ ਨਹੀਂ ਕੀਤੀ, ਇੱਕ ਵੀ ਛੁੱਟੀ ਨਹੀਂ ਕੀਤੀ।
ਅੱਗ ਲੱਗ ਗਈ ਸੀ ਇੱਕ ਦਿਨ, ਅੱਗ ਲੱਗ ਅੱਗ ਲੱਗ ਗਈ ਸੀ ਕਾਫੀ ਇਹਨਾਂ ਨੂੰ ਇੱਕ ਦਿਨ। ਹਾਂਜੀ,
ਅੱਛਾ, ਤੁਹਾਨੂੰ ਅੱਗੇ ਮਤਲਬ ਕਿੱਦਾਂ ਲੱਗੀ ਸੀਗੀ?
ਪੂਰਾ ਬਰਨ ਹੋ ਗਿਆ ਸੀ ਮੇਰਾ, ਛੁੱਟੀ ਨਹੀਂ ਕੀਤੀ।
ਭੱਠੀ ਤੋਂ ਪਾਈਪ ਨਿਕਲ ਗਈ ਸੀ, ਉਹ ਸਾਰੀ ਅੱਗ ਪੈ ਗਈ ਸੀ, ਕਾਫੀ ਜ਼ਿਆਦਾ ਜਲੇ ਹੋਏ ਨੇ।
ਅੱਗ ਨਿਕਲ ਗਈ ਸੀ, ਪਾਈਪ ਢਿੱਲੀ ਹੋ ਗਈ ਸੀ, ਅੱਗ ਲੱਗ
ਹਜੇ ਵੀ ਆ ਚਾਰ ਕੁ ਦਿਨ ਹੀ ਹੋਇਆ ਹਜੇ, ਤਾਂ ਹੀ ਔਖੇ ਔਖੇ ਤੁਰਦੇ ਆ, ਚਾਰ ਕੁ ਦਿਨ ਹੀ ਹੋਏ ਨੇ ਜੀ।
ਅੱਛਾ, ਕਿੰਨੇ ਟਾਈਮ ਪੁਰਾਣੀ ਗੱਲ ਹੈ? ਅੱਛਾ ਅੱਛਾ, ਆ ਗਿਆ।
ਹਾਂਜੀ ਹਾਂਜੀ,
ਮਤਲਬ ਇਹ ਇਹ ਕੰਮ ਕਰਦੇ ਹੋਏ ਕਿ ਉੱਦਾਂ ਥੋੜਾ?
ਘਰੇ ਸਾਗ, ਹਾਂਜੀ ਸਾਗ ਆ ਰਹੇ ਸੀ, ਉਹ ਪਾਈਪ ਅਚਾਨਕ ਨਿਕਲ ਗਈ ਤੇ ਫਿਰ ਉਹ ਅੱਗ ਸਾਰੀ ਪਾਈਪ ਉੱਪਰ ਇਹਨਾਂ ਦੀ ਘੁੰਮ ਗਈ, ਸਾਰੀ ਅੱਗ ਲੱਗ ਗਈ ਸੀ।
ਹਾਂ,
ਹਜੇ ਵੀ ਬਹੁ- ਹਾਂਜੀ ਕਾਫੀ ਪ੍ਰੋਬਲਮ ਹਜੇ ਵੀ।
ਤਾਂ ਕਰਕੇ ਔਖਾ ਹੋ ਗਿਆ। ਅੱਛਾ, ਇਹਨਾਂ ਦੇ ਹਸਬੈਂਡ ਤਾਂ ਪੁਲਿਸ ਮੁਲਾਜ਼ਮ ਨੇ, ਤੁਹਾਡੇ ਹਸਬੈਂਡ ਕੀ ਕਰਦੇ ਨੇ?
ਸਾਡਾ ਜੀ ਆਰ ਓ ਦਾ ਆਪਣਾ ਕੰਮ ਆ, ਵਾਟਰ ਪਿਊਰੀਫਾਇਰ ਦਾ।
ਹਾਂਜੀ।
ਤੇ ਉਹ ਨਹੀਂ ਰੋਕਦੇ ਤੁਹਾਨੂੰ?
ਨਹੀਂ ਨਹੀਂ, ਫੁੱਲ ਸਪੋਰਟ ਕਰਦੇ ਆ, ਉਹੀ ਛੱਡ ਕੇ ਜਾਂਦੇ ਆ ਤੇ ਉਹੀ ਲੈ ਕੇ ਜਾਂਦੇ ਆ ਜੀ।
ਫੁੱਲ ਸਪੋਰਟ ਕਰਦੇ ਨੇ? ਕੀ ਬਾਤ ਹੈ, ਮਤਲਬ ਇਦਾਂ ਦੇ ਹਸਬੰਡ ਕਹਿੰਦੇ ਸਾਰਿਆਂ ਨੂੰ ਮਿਲਣੇ ਚਾਹੀਦੇ ਨੇ, ਸਪੋਰਟਿਵ ਹੋਣ।
ਹਾਂਜੀ ਹਾਂਜੀ ਹਾਂਜੀ, ਫੈਮਿਲੀ ਮੇਰੀ ਬਹੁਤ ਵਧੀਆ ਜੀ, ਸਾਰੇ ਸਪੋਰਟਿੰਗ ਨੇ, ਕਿਉਂਕਿ ਜੇ ਉਹ ਸਪੋਰਟ ਕਰਨਗੇ ਫੇਰ ਹੀ ਮੈਂ ਆ ਸਕਦੀ ਹਾਂ ਘਰ ਤੋਂ।
ਡੈਫੀਨਿਟਲੀ।
ਹਾਂਜੀ।
ਲੁਧਿਆਣੇ ਦੇ ਵਿੱਚ ਬੀਆਰਐਸ ਨਗਰ ਦੇ ਵਿੱਚ ਇਹਨਾਂ ਦਾ ਨਾਮ ਜਿਹੜਾ ਹੈ ਬਣਿਆ ਹੋਇਆ ਹੈ, ਕਿਉਂਕਿ ਸਰੋਂ ਦਾ ਸਾਗ ਮੱਕੀ ਦੀ ਰੋਟੀ ਖਵਾ ਰਹੇ ਨੇ। ਲੋਕਾਂ ਦੇ ਬਹੁਤ ਸੋਹਣੇ ਸੋਹਣੇ ਜਿਹੜੇ ਕਮੈਂਟ ਨੇ ਉਹ ਆ ਰਹੇ ਨੇ। ਕਿਤੇ ਨਾ ਕਿਤੇ ਆਪਣੇ ਪੰਜਾਬੀਆਂ ਦੀ ਗੱਲ ਕੀਤੀ ਤਾਂ ਉਹ ਕੰਮ ਕਰਨ ਦੇ ਵਿੱਚ ਸ਼ਰਮਾਉਂਦੇ ਨੇ, ਪਰ ਇਹ ਇੱਕ ਐਗਜ਼ਾਮਪਲ ਨੇ ਕਿ ਸ਼ਰਮਾਉਣ ਨਾਲ ਕੋਈ ਕੰਮ ਨਹੀਂ ਬਣਦਾ, ਕਿਉਂਕਿ ਜੇਕਰ ਤੁਸੀਂ ਸ਼ਰਮਾਓਗੇ ਤਾਂ ਕੰਮ ਤੁਹਾਡਾ ਕੋਈ ਨਹੀਂ ਬਣਨਾ। ਤਾਂ ਇੱਕ ਇਸ ਕਰਕੇ ਕਿਸੇ ਦੇ ਅੱਗੇ ਹੱਥ ਨਾ ਫੈਲਾਓ, ਆਪਣੀ ਮਿਹਨਤ ਕਰਕੇ ਖਾਓ। ਇਹ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੋਹਣੇ ਸੋਹਣੇ ਜਿਹੜੇ ਖਾਣਾ ਬਣਾ ਕੇ ਲੈ ਕੇ ਆਉਂਦੇ ਨੇ। ਸਵੇਰੇ ਤਿੰਨ ਵਜੇ ਤੋਂ ਤਿਆਰ ਜਿਹੜਾ ਖਾਣਾ ਕਰਦੇ ਨੇ ਤੇ ਛੇ ਵਜੇ ਤੱਕ, ਮਤਲਬ ਕਿ ਤੇ ਸਵੇਰ ਦੇ ਨੌ ਵਜੇ ਤੱਕ ਜਿਹੜਾ ਹੈ ਇਹਨਾਂ ਦਾ ਸਾਗ ਬਣ ਕੇ ਤਿਆਰ ਹੁੰਦਾ ਹੈ ਤੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨਾਂ ਨੂੰ ਪਿਆਰ ਮਿਲ ਰਿਹਾ ਹੈ। ਜੇਕਰ ਤੁਸੀਂ ਵੀ ਇੱਧਰੋਂ ਲੰਘ ਰਹੇ ਹੋ ਤਾਂ ਤੁਸੀਂ ਵੀ ਆ ਕੇ ਜ਼ਰੂਰ ਇਹਨਾਂ ਦਾ ਜਿਹੜਾ ਖਾਣਾ ਜ਼ਰੂਰ ਟੇਸਟ ਕਰਿਓ। ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.